ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਹਰ ਵਾਰ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਜਗ੍ਹਾ ਤੇ ਤੁਹਾਨੂੰ ਲੈ ਕੇ ਆਇਆ ਹਾਂ, ਕਿਉਂਕਿ ਆਮ ਤੌਰ ਤੇ ਤੁਸੀਂ ਮੈਨੂੰ ਗਰਾਊਂਡਸ ਦੇ ਵਿੱਚ ਦੇਖਦੇ ਰਹਿੰਦੇ ਹੋ। ਪਹਿਲਾਂ ਤੁਹਾਨੂੰ ਸਿੰਬਲ ਕੈਂਪ ਦੇ ਵਿੱਚ ਮੈਂ ਜਿਹੜਾ ਬॉयਜ਼ ਹਾਈ ਸਕੂਲ ਦਾ ਗਰਾਊਂਡ ਦਿਖਾਇਆ ਸੀ, ਉਹ ਤਾਂ ਤੁਸੀਂ ਦੇਖਦੇ ਹੀ ਹੋ, ਸਿੰਬਲ ਡਿਵੈਲਪਮੈਂਟ ਸੁਸਾਇਟੀ ਨੇ ਜਿਹੜਾ ਉਸ ਨੂੰ ਡਿਵੈਲਪ ਕੀਤਾ ਔਰ ਨੌਜਵਾਨਾਂ ਨੂੰ ਗੇਮਸ ਵੱਲ ਲਿਆਉਣ ਦੇ ਲਈ ਉਸ ਗਰਾਊਂਡ ਨੂੰ ਤਿਆਰ ਕੀਤਾ। ਔਰ ਅੱਜ ਸਿੰਬਲ ਕੈਂਪ ਦੇ ਵਿੱਚ ਸੈਂਕੜਾਂ ਦੀ ਤਾਦਾਦ ਦੇ ਵਿੱਚ ਬੱਚੇ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਉਹ ਗੇਮਸ ਦੇ ਵਿੱਚ ਹਿੱਸਾ ਲੈਂਦੇ ਨੇ, ਖੇਡਦੇ ਨੇ। ਕ੍ਰਿਕਟ ਮੈਚ ਹੁੰਦੇ ਨੇ, ਹਾਕੀ ਮੈਚ ਹੁੰਦੇ ਨੇ ਔਰ ਬਹੁਤ ਸਾਰੇ ਜਿਹੜੇ ਇਵੈਂਟਸ ਜਿਹੜੇ ਨੇ ਉੱਥੇ ਕਰਵਾਏ ਜਾਂਦੇ ਨੇ। ਔਰ ਅੱਜ ਮੈਂ ਇੱਕ ਨਵੀਂ ਜਗ੍ਹਾ ਤੇ ਤੁਹਾਨੂੰ ਲੈ ਕੇ ਆਇਆ ਹਾਂ। ਇਹ ਜਗ੍ਹਾ ਹੈ ਜੰਮੂ ਦੇ ਕੈਂਪ ਗੋਲ ਗੁਜਰਾਲ ਵਿਖੇ, ਜਿੱਥੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਿੰਨੀ ਸਟੇਡੀਅਮ, ਇਸ ਵੇਲੇ ਮੈਂ ਜਿੱਥੇ ਖੜਾ ਹਾਂ ਔਰ ਮੇਰੇ ਨਾਲ ਸਾਡੇ ਵੀਰ ਵੀ ਇੱਥੇ ਦੇ ਖੜੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਪਹਿਲੇ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਵੱਡਾ ਉਪਰਾਲਾ ਇਹਨਾਂ ਨੌਜਵਾਨ ਵੀਰਾਂ ਦਾ, Sikh Premier League, ਜਿਹੜੀ ਕਿ ਪਹਿਲਾਂ ਹੋਈ ਸੀ ਲੇਕਿਨ ਵਿੱਚ ਕਿਸੇ ਕਾਰਨ ਬੰਦ ਹੋਣ ਤੋਂ ਬਾਅਦ ਇਹ ਪੰਜਵਾਂ ਜਿਹੜੀ ਸੀਰੀਜ਼ ਹੈ, ਪੰਜਵਾਂ ਜਿਹੜਾ ਇਹਦਾ ਵਾਪਸ ਤੋਂ ਸ਼ੁਰੂ ਕੀਤੀ ਗਈ ਹੈ। ਔਰ ਇਸ Sikh Premier League ਦੀਆਂ ਕੁਝ ਖਾਸ ਗੱਲਾਂ ਹਨ ਜਿਸ ਦੇ ਨਾਲ ਤੁਸੀਂ ਇਸ ਨਾਮ ਤੋਂ ਹੀ ਸਮਝ ਰਹੇ ਹੋ ਕਿ ਕੀ ਗੱਲਾਂ ਹੋ ਸਕਦੀਆਂ ਨੇ। ਉਹ ਗੱਲਾਂ ਅਸੀਂ ਜਾਣਾਂਗੇ ਇਹਨਾਂ ਵੀਰਾਂ ਤੋਂ ਔਰ ਗੱਲਬਾਤ ਕਰਾਂਗੇ। ਮੈਂ ਕੈਮਰਾ ਵੀਰ ਨੂੰ ਕਹਾਂਗਾ ਬਿਲਕੁਲ ਨੇੜੇ ਆ ਜਾਓ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਮੈਂ ਆਮ ਤੌਰ ਤੇ ਗਰਾਊਂਡਸ ਦੇ ਵਿੱਚ ਜਿਹੜਾ ਕਾਫੀ ਲਾਈਵ ਹੁੰਦਾ ਰਹਿੰਦਾ, ਵੀਡੀਓਜ਼ ਵੀ ਚੜਾਉਂਦੇ ਆ, ਕਿਉਂਕਿ ਸਾਨੂੰ ਵੀ ਲੱਗਦਾ ਕਿ AAPSI SAANJH TV ਦੇ ਉੱਤੇ ਇਸ ਚੀਜ਼ ਦਾ ਪ੍ਰਚਾਰ ਜ਼ਿਆਦਾ ਕੀਤਾ ਜਾਏ ਕਿ ਨੌਜਵਾਨ ਜਿਹੜੇ ਨੇ ਉਹ ਗੇਮਸ ਵੱਲ ਆਉਣ, ਤਾਂ ਕਿ ਜਿਹੜੀਆਂ ਕੁਰੀਤੀਆਂ ਆਈਆਂ ਹੋਈਆਂ ਨੇ, ਵੈਸੇ ਹੁਣ ਬਹੁਤ ਘੱਟ ਹੋ ਰਹੀਆਂ ਨੇ, ਔਰ ਸ਼ਾਇਦ ਇਹੀ ਕਾਰਨ ਹੈ ਤੁਹਾਡੇ ਵਰਗੇ ਭਰਾਵਾਂ ਦੇ ਇਹਨਾਂ ਉਪਰਾਲਿਆਂ ਦਾ ਕਿ ਇਹ ਕੁਰੀਤੀਆਂ ਜਿਹੜੀਆਂ, ਖਾਸ ਕਰਕੇ ਨਸ਼ਾ, ਉਹ ਹੁਣ ਘਟਦਾ ਜਾ ਰਿਹਾ ਹੈ। ਕੀ ਸੋਚ ਕੇ ਇਹ Sikh Premier League ਨਾਮ ਰੱਖਿਆ ਔਰ ਕੀ ਕਾਰਨ ਨੇ, ਕੀ ਉਦੇਸ਼ ਹੈ ਤੁਹਾਡਾ ਇਹਦੇ ਬਾਰੇ ਸਾਰਾ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਟੂਰਨਾਮੈਂਟ ਦਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ 2012 ਦੇ ਵਿੱਚ ਕਠੂਏ ਦੇ ਵਿੱਚ ਇੱਕ ਟੂਰਨਾਮੈਂਟ ਹੋਈ ਸੀ ਜੋ ਪੁਲਿਸ ਡਿਪਾਰਟਮੈਂਟ
ਅਸੀਂ ਨਾਲ ਨਾਲ ਚੱਲਦੇ ਚੱਲੀਏ, ਆਜੋ ਜੀ ਨਾਲ ਨਾਲ।
ਪੁਲਿਸ ਡਿਪਾਰਟਮੈਂਟ ਟੂਰਨਾਮੈਂਟ ਕਰਵਾਉਂਦੀ ਸੀ। ਉਹਦੇ ਵਿੱਚ ਸਾਡਾ ਮੈਚ ਸੀ, ਉਦੋਂ ਅਸੀਂ ਖਾਲਸਾ ਕ੍ਰਿਕਟ ਕਲੱਬ ਦੇ ਪਲੇਅਰ ਹਾਂ।
ਜੀ ਜੀ।
ਉਹਦੇ ਵਿੱਚ ਸਾਡਾ ਮੈਚ ਸੀ ਪਟਿਆਲੇ ਦੀ ਟੀਮ ਦੇ ਨਾਲ।
ਠੀਕ ਹੈ।
ਉਸ ਟੂਰਨਾਮੈਂਟ ਦੇ ਵਿੱਚ।
ਇਹ ਰਾਏਪੁਰ ਦੇ ਵਿੱਚ?
ਇਹ ਨਹੀਂ, ਇਹ ਕਠੂਏ ਦੀ ਗੱਲ ਸੁਣਾ ਰਿਹਾ ਮੈਂ, ਜਿੱਥੋਂ ਸਾਡੀ ਸ਼ੁਰੂਆਤ ਹੋਈ ਇਸ ਟੂਰਨਾਮੈਂਟ ਦੇ ਬਾਰੇ ਮੈਂ ਤੁਹਾਨੂੰ ਦੱਸਾਂ। ਉਹਦੇ ਵਿੱਚ ਉਹ ਵੀਰ ਸਨ ਜਿਹੜੇ ਉਹਨਾਂ ਨੇ ਦੇਖਿਆ ਇਹ ਸਾਰੇ ਮੁੰਡੇ ਆਪਣੇ ਸਿੱਖ ਸਰਦਾਰ ਮੁੰਡੇ ਨੇ। ਉਹਨਾਂ ਨੇ ਸਾਨੂੰ ਦੱਸਿਆ ਕਿ ਇਦਾਂ ਦਾ ਇੱਕ ਉਪਰਾਲਾ ਸਿੱਖਾਂ ਲਈ ਰਾਏਪੁਰ ਛੱਤੀਸਗੜ੍ਹ ਦੇ ਵਿੱਚ ਹੁੰਦਾ ਹੈ, ਜਿਹਦੇ ਵਿੱਚ ਤੁਸੀਂ ਸਾਰੇ ਮੁੰਡੇ ਜਿਹੜੇ ਉਹ ਸਾਬਤ ਸੂਰਤ ਸਿੱਖ ਨੇ। ਅੱਜ ਤੋਂ 2012 ਦੀ ਗੱਲ ਸੁਣਾ ਰਿਹਾ, ਅੱਜ ਤੋਂ 13 ਸਾਲ ਪਹਿਲੇ, ਉਸ ਵਕਤ ਸਾਡੀਆਂ ਵੀ ਉਮਰਾਂ ਛੋਟੀਆਂ ਸਨ।
ਤੇ ਅਸੀਂ ਉਸ ਵੇਲੇ, ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਸਾਨੂੰ ਦੱਸਿਆ, ਉਹਨਾਂ ਨੇ ਸਾਨੂੰ ਉਹਨਾਂ ਦੇ ਨਾਲ ਕੰਟੈਕਟ ਕਰਵਾਇਆ।
ਜੀ ਜੀ।
ਛੱਤੀਸਗੜ੍ਹ ਰਾਏਪੁਰ ਵਾਲਿਆਂ ਨੇ। ਉਹਨਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਸਾਨੂੰ ਕਿਹਾ ਕਿ ਵੀਰ ਜੀ, ਇਸ ਜਿਹੜਾ 2012 ਦਾ ਐਡੀਸ਼ਨ ਹੈ, ਉਹਦੇ ਵਿੱਚ ਸਾਡੇ ਕੋਲ ਆਲਮੋਸਟ ਟੀਮਾਂ ਹੋ ਗਈਆਂ ਨੇ। ਓਕੇ। ਅਸੀਂ ਤੁਹਾਨੂੰ ਨੈਕਸਟ ਟਾਈਮ ਜ਼ਰੂਰ ਅਪਰੋਚ ਕਰਾਂਗੇ। ਜਦੋਂ ਨੈਕਸਟ ਈਅਰ ਉਹ ਟੂਰਨਾਮੈਂਟ ਦੁਬਾਰਾ ਆਈ, ਉਹਨਾਂ ਨੇ ਸਾਨੂੰ ਆਪ ਅਪਰੋਚ ਕੀਤੀ। ਉਸ ਸੰਸਥਾ ਦਾ ਨਾਮ ਹੈ ਭਾਈ ਤਾਰੂ ਸਿੰਘ ਸਟੱਡੀ ਸਰਕਲ, ਰਾਏਪੁਰ, ਛੱਤੀਸਗੜ੍ਹ। ਜੀ। ਉਹਨਾਂ ਨੇ ਸਾਨੂੰ ਆਪੇ ਅਪਰੋਚ ਕੀਤੀ। ਜਦੋਂ ਅਸੀਂ ਪਹਿਲੀ ਵਾਰ ਉੱਥੇ ਗਏ, ਅਸੀਂ ਉੱਥੇ ਦਾ ਐਟਮੋਸਫੇਅਰ ਦੇਖਿਆ। ਉੱਥੇ ਉਸ ਟਾਈਮ 12 ਟੀਮਾਂ ਪਾਰਟਿਸਿਪੇਟ ਕਰਦੀ ਹੁੰਦੀ ਸਨ, 12 ਟੀਮਾਂ ਉੱਥੇ ਪਾਰਟਿਸਿਪੇਟ ਕਰਨ, ਲੀਗ ਮੈਚਿਸ ਹੁੰਦੇ ਸਨ ਉੱਥੇ। ਉੱਥੇ ਜਦੋਂ ਅਸੀਂ ਉਹਨਾਂ ਦਾ ਐਟਮੋਸਫੇਅਰ ਦੇਖਿਆ, ਉੱਥੇ ਦੇ ਲੋਕਾਂ ਨੂੰ ਸਿੱਖੀ ਪ੍ਰਤੀ ਉਹਨਾਂ ਦੀ ਲਗਨ ਦੇਖੀ, ਉੱਥੇ ਉਹਨਾਂ ਦਾ ਕਨਸੈਪਟ ਜਦੋਂ ਦੇਖਿਆ, ਉਹਨਾਂ ਦਾ ਕਨਸੈਪਟ ਸੀ ਵੀਰ ਜੀ ਕਿ ਜਿਹੜਾ ਵੀ ਅਗਰ ਵੀਰ ਕੋਈ ਆਏਗਾ, ਉਹ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕਰੇਗਾ ਕਿ ਮੈਂ ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਾਂਗਾ, ਭਾਵੇਂ ਉਹ ਪਤਿਤ ਸਿੱਖ ਹੈ ਤੇ ਭਾਵੇਂ ਉਹ ਗੁਰਸਿੱਖ ਹੈ, ਉਹਨੂੰ ਮਹਾਰਾਜ ਦੀ ਹਜ਼ੂਰੀ ਵਿੱਚ ਇਹ ਜ਼ਰੂਰ ਪ੍ਰਣ ਲੈਣਾ।
ਇਹ ਕਨਸੈਪਟ ਤੁਸੀਂ ਰਾਏਪੁਰ ਤੋਂ ਲਿਆ?
ਜੀ, ਜੀ, ਜੀ।
ਬਹੁਤ ਵਧੀਆ, ਕਿਉਂਕਿ ਕਹਿੰਦੇ ਨੇ ਨਾ ਕਿ ਸਾਂਝ ਕਰੀਜੈ ਗੁਨਹ ਕੇਰੀ ਛਾਡ ਅਵਗੁਣ ਚਲੀਐ, ਔਰ ਬਹੁਤ ਵੱਡੀ ਗੱਲ ਹੈ ਕਿ ਕਿਸੇ ਦੇ ਗੁਣਾਂ ਨੂੰ ਚੁੱਕਣਾ। ਆਮ ਤੌਰ ਤੇ ਅੱਜ ਦੀ ਡੇਟ ਦੇ ਵਿੱਚ ਗੁਣਾਂ ਨੂੰ ਘੱਟ ਚੁੱਕਿਆ ਜਾਂਦਾ ਹੈ, ਪਰ ਬਹੁਤ ਵੱਡਾ ਉਪਰਾਲਾ ਹੈ। ਹੁਣ ਇਹ ਜੋ ਸਟੇਡੀਅਮ ਤੁਸੀਂ ਇੱਥੇ ਤਿਆਰ ਕੀਤਾ ਹੈ, ਮੈਂ ਦੇਖ ਰਿਹਾ ਕਿ ਚਾਰੋਂ ਤਰਫ ਇਹਦੇ ਲਾਈਟਨਿੰਗ ਵੀ ਹੋਈ ਹੈ, ਬਹੁਤ, ਮਤਲਬ ਬਹੁਤ ਹੀ ਵਧੀਆ। ਔਰ ਬੱਚਿਆਂ ਦਾ ਇੱਥੇ ਜਮਾਵੜਾ ਕਿਆ ਰੋਜ਼ ਇਸ ਤਰ੍ਹਾਂ ਹੀ ਹੁੰਦਾ ਹੈ?
ਵੀਰ ਜੀ, ਰੋਜ਼ ਇਸ ਤਰ੍ਹਾਂ ਹੁੰਦਾ। ਤੁਹਾਨੂੰ ਦੱਸਾਂਗਾ ਕਿ ਇੱਥੇ ਘੱਟ ਤੋਂ ਘੱਟ 30 ਤੋਂ 35 ਬੱਚੇ, ਛੋਟੇ ਬੱਚੇ ਆ ਕੇ ਇੱਥੇ ਸ਼ਾਮੀਂ ਹਾਕੀ ਵੀ ਖੇਡਦੇ ਨੇ, ਓਕੇ। ਕ੍ਰਿਕਟ ਵੀ ਖੇਡਦੇ ਨੇ, ਅਲੱਗ ਫੁੱਟਬਾਲ ਵੀ ਖੇਡਦੇ ਨੇ। ਇਹਦੇ ਵਿੱਚ ਇਹ ਮੈਂ ਕਹਾਂਗਾ ਕਿ ਸਿਰਫ ਸਾਡੀ ਕਮਿਊਨਿਟੀ ਨਹੀਂ, ਆਸ-ਪਾਸ ਦੀ ਜਿੰਨੀਆਂ ਵੀ ਕਮਿਊਨਿਟੀ ਹਨ, ਸਾਰੇ ਲੋਕ ਆ ਕੇ ਇਸ ਗਰਾਊਂਡ ਦਾ ਬਖੂਬੀ ਇਹਦਾ ਇਸਤੇਮਾਲ ਕਰ ਰਹੇ ਨੇ ਤੇ ਇਹ ਬੱਚੇ ਇੱਥੇ ਪਾਰਟਿਸਿਪੇਟ ਕਰਦੇ ਨੇ।
ਮੈਂ ਦੇਖ ਰਿਹਾ ਬਿਲਕੁਲ।
ਕੋਈ ਵੀ ਇਵੈਂਟ ਹੁੰਦਾ, ਜਿਵੇਂ ਛੋਟੇ ਮੋਟੇ ਇਵੈਂਟ ਕੋਈ ਵੀ ਹੋਣਗੇ, ਆ ਕੇ ਪਾਰਟਿਸਿਪੇਟ ਕਰਦੇ ਨੇ। ਇੱਥੇ ਉਹਨਾਂ ਨੂੰ ਕੋਚਿੰਗ ਮਿਲਦੀ ਹੈ ਫ੍ਰੀ ਆਫ ਕਾਸਟ, ਜਿਵੇਂ ਹਾਕੀ ਦੀ ਲਓ ਤੁਸੀਂ, ਉਹਨਾਂ ਨੂੰ ਕਿਟਸ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ ਟਾਈਮ ਟੂ ਟਾਈਮ, ਜਿਵੇਂ ਸਾਡੇ ਕੋਲ ਸਪਾਂਸਰਸ ਆਉਂਦੇ ਨੇ।
ਬਹੁਤ ਵਧੀਆ।
ਉਸੀ ਤਰਜ਼ ਤੇ ਜਿਵੇਂ ਇਹ ਸਾਡੀ ਟੂਰਨਾਮੈਂਟ ਹੈ, ਤੁਹਾਨੂੰ ਦੱਸਣਾ ਚਾਹਾਂਗਾ ਵੀਰ ਜੀ ਕਿ ਵਿਦਆਊਟ ਸਪਾਂਸਰ, ਵਿਦਆਊਟ ਸਪੋਰਟ ਐਸੇ ਉਪਰਾਲੇ ਸਕਸੈਸਫੁਲ ਨਹੀਂ ਹੁੰਦੇ।
ਨਹੀਂ ਹੋ ਸਕਦੇ, ਬਿਲਕੁਲ। ਸਪੋਰਟ ਦੀ ਇਹਨਾਂ ਵੀਰਾਂ ਨੂੰ ਜ਼ਰੂਰਤ ਹੈ ਔਰ ਅਸੀਂ ਤੁਹਾਨੂੰ ਵੀ ਕਹਾਂਗੇ ਕਿ ਗੁਰੂ ਤੇਗ ਬਹਾਦਰ ਮਿਨੀ ਸਟੇਡੀਅਮ ਦੇ ਤੇ ਜਿਹੜੀ Sikh Premier League ਸ਼ੁਰੂ ਹੋ ਰਹੀ ਹੈ ਜਾਂ ਹੋਰ ਵੀ ਗੇਮਸ ਹੁੰਦੀਆਂ ਨੇ, ਨੌਜਵਾਨ ਵੀਰ ਕਰਦੇ ਨੇ, ਇਹਨਾਂ ਦਾ ਰੱਜ ਕੇ ਸਾਥ ਦਿਓ। ਜੇ ਤੁਸੀਂ ਕਹਿੰਦੇ ਹੋ ਨਾ ਕਿ ਕਿਤੇ ਦਸਵੰਧ ਲਾਉਣੀ ਹੈ, ਤਾਂ ਮੈਂ ਕਹਿੰਦਾ ਕਿ ਇਸ ਤੋਂ ਅੱਛੀ ਜਗ੍ਹਾ ਦਸਵੰਧ ਲਗਾਉਣ ਦੀ ਮੈਨੂੰ ਨਹੀਂ ਲੱਗਦਾ ਕਿ ਕਿਧਰੇ ਹੋਰ ਹੋ ਸਕਦੀ ਹੈ ਇਸ ਸਮੇਂ ਦੇ ਵਿੱਚ, ਕਿਉਂਕਿ ਜਿਸ ਹਿਸਾਬ ਦੇ ਨਾਲ ਸਾਡੇ ਨੌਜਵਾਨ ਕੁਰਾਹੇ ਪੈ ਰਹੇ ਨੇ, ਅਗਰ ਉਹਨਾਂ ਨੂੰ ਕਿਸੇ ਸਿੱਧੇ ਰਸਤੇ ਲਾਣਾ ਹੈ ਤੇ ਦੋ ਹੀ ਤਰੀਕੇ ਨੇ, ਇੱਕ ਗੁਰੂ ਘਰ ਤੇ ਇੱਕ ਗਰਾਊਂਡ। ਔਰ ਅੱਜ ਇਸ ਗਰਾਊਂਡ ਦਾ ਉਪਰਾਲਾ ਔਰ ਗੁਰੂ ਘਰ ਦਾ ਸਹਾਰਾ ਲੈ ਕੇ, ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਟੇਕ ਲੈ ਕੇ ਉਹ ਜਿਹੜਾ ਇਹਨਾਂ ਵੀਰਾਂ ਨੇ ਸ਼ੁਰੂ ਕੀਤਾ ਹੈ। ਤੁਹਾਡਾ ਨਾਮ ਕੀ ਹੈ ਵੀਰ ਜੀ?
ਮੇਰਾ ਨਾਮ ਵੀਰ ਜੀ ਪੁਸ਼ਪਿੰਦਰ ਸਿੰਘ।
ਪੁਸ਼ਪਿੰਦਰ ਵੀਰ ਜੀ, ਤੁਸੀਂ ਵੀ ਇਹਨਾਂ ਦੇ ਨਾਲ ਹੀ ਸ਼ਾਮਲ ਹੋ ਸਾਰੇ Sikh Premier League, ਔਰ ਮੈਂ ਦੇਖ ਰਿਹਾ ਕਿ ਸਾਡੇ ਮੈਂ ਕੈਮਰਾ ਵੀਰ ਨੂੰ ਵੀ ਕਹਾਂਗਾ ਥੋੜ੍ਹਾ ਘੁਮਾ ਦਿਓ ਇਸ ਸਾਈਡ, ਕਿ ਮੈਂ ਦੇਖ ਰਿਹਾ ਕਿ ਸਿੱਖ ਯੋਧਿਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਇੱਥੇ ਲੱਗੀਆਂ ਹੋਈਆਂ ਨੇ, ਔਰ ਸਿੱਖ ਯੋਧਿਆਂ ਦੀ ਤਸਵੀਰਾਂ ਲਗਾਉਣ ਦਾ ਮਕਸਦ ਵੀ ਕੋਈ ਨਾ ਕੋਈ ਜ਼ਰੂਰ ਹੋਵੇਗਾ। ਕੀ ਕਾਰਨ ਹੈ ਕਿ ਤੁਸੀਂ ਇਸ ਦਾ ਨਾਮ Sikh Premier League ਹੀ ਰੱਖਿਆ?
ਵੀਰ ਜੀ, Sikh Premier League ਅਸੀਂ ਨਾਮ ਐਸੇ ਰੱਖਿਆ ਕਿਉਂਕਿ ਅਸੀਂ ਕੰਸੈਪਟ ਹੀ ਸਾਡਾ ਇਹ ਹੈ ਕਿ ਇਹਦੇ ਵਿੱਚ ਸਿਰਫ ਸਿੱਖ ਵੀਰ ਖੇਡ ਸਕਦੇ ਨੇ।
ਜੀ ਜੀ ਜੀ
ਜਿਹੜੇ ਸਾਬਤ ਸੂਰਤ ਨੇ, ਜਿਹੜੇ ਪਤਿਤ ਨੇ, ਉਹਨਾਂ ਨੂੰ ਕੋਈ ਐਂਟਰੀ ਨਹੀਂ ਹੈ। ਸਾਡੀ ਪਹਿਲੀ ਐਲੀਜੀਬਿਲਟੀ ਇਹ ਹੈ। ਔਰ ਯੋਧਿਆਂ ਦੀ ਤਸਵੀਰਾਂ, ਤੁਹਾਨੂੰ ਪਤਾ ਹੀ ਹੈ ਵੀਰ ਜੀ, ਸਾਡੇ ਲਈ ਇਹਨਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ। ਬਿਲਕੁਲ। ਇਹਨਾਂ ਦੀਆਂ ਫੋਟੋਆਂ ਲਗਾਵਾਂਗੇ ਤਾਂ ਹੀ ਸਾਨੂੰ ਯਾਦ ਰਹੇਗਾ, ਤਾਂ ਹੀ ਅਸੀਂ ਵੀ ਕੁਝ ਕੰਟਰੀਬਿਊਟ ਕਰਾਂਗੇ ਆਪਣੀ ਕੌਮ ਲਈ।
ਮਤਲਬ ਖੇਡ ਦੇ ਨਾਲ ਨਾਲ ਤੁਸੀਂ ਸਿੱਖ ਹਿਸਟਰੀ ਦਾ ਪ੍ਰਚਾਰ ਵੀ ਕਰ ਰਹੇ ਹੋ।
ਜੀ, ਇੱਦਾਂ ਹੀ ਹੈ।
ਬਹੁਤ ਵਧੀਆ।
ਇਹ ਗਰਾਊਂਡ ਦੇ ਬਾਰੇ ਦੱਸੀਏ ਕਿ ਵੀਰ ਜੀ, ਇਹਦੇ 'ਚ ਗੌਰਮੈਂਟ ਦਾ ਔਰ ਸਾਡੇ ਲੋਕਲ ਜਿਹੜੇ ਪਬਲਿਕ ਹੈ, ਉਹਨਾਂ ਦਾ ਬਹੁਤ ਸਪੋਰਟ ਹੈ ਇਹ ਗਰਾਊਂਡ ਨੂੰ ਬਚਾਉਣ ਲਈ। ਬੜੀਆਂ ਇਹਨਾਂ ਨੇ ਕੁਰਬਾਨੀਆਂ ਵੀ ਕੀਤੀਆਂ ਨੇ ਇਸ ਗਰਾਊਂਡ ਲਈ, ਬੜੀ ਵੱਡੀ ਹਿਸਟਰੀ ਹੈ ਇਸ ਗਰਾਊਂਡ ਦੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਗਰਾਊਂਡ ਵਿੱਚ ਅੱਜ ਤੇ ਥੋੜ੍ਹਾ ਜਿਹਾ ਘੱਟ ਰਸ਼ ਹੈ ਕਿਉਂਕਿ ਅਸੀਂ ਗਰਾਊਂਡ ਦੀ ਤਿਆਰੀ ਕਰ ਰਹੇ ਹਾਂ ਟੂਰਨਾਮੈਂਟ ਲਈ।
ਜੀ।
ਇੱਦਾਂ ਤੇ ਰੋਜ਼ਾਨਾ ਇਹਦੀ ਇੱਥੇ ਕਮ ਸੇ ਕਮ 200-300 ਬੱਚਾ ਖੇਲਦਾ ਹੈ ਔਰ 100-150 ਬੱਚਾ ਜੋ ਲੋਕ ਨੇ ਉਹ ਬਾਹਰੋਂ ਵਾਕ ਕਰਦੇ ਨੇ। ਅੱਛਾ। ਜੀ ਜੀ, ਕਿਉਂਕਿ ਪੂਰਾ ਟਰੈਕ ਬਣਿਆ ਇੱਕ ਬਾਹਰ।
ਪੂਰਾ ਚਾਰੋਂ ਸਾਈਡ ਟਰੈਕ ਬਣਿਆ ਹੋਇਆ, ਮੈਂ ਦੇਖ ਰਿਹਾ।
ਲਾਈਟਿੰਗ ਤੁਸੀਂ ਦੇਖ ਲਓ, ਪਵੇਲੀਅਨ ਦੇਖੋ, ਗਰਾਊਂਡ ਦੀ ਸਫਾਈ ਦੇਖ ਲਓ।
ਬਹੁਤ ਅੱਛਾ, ਇਹ ਤੇ ਬਹੁਤ ਵਧੀਆ ਬਣਿਆ ਹੋਇਆ।
ਹਾਂਜੀ, ਇਸ ਵਾਰ ਤੁਹਾਨੂੰ ਪਤਾ ਹੀ ਹੈ ਹੜ੍ਹ ਜਾਂ ਬਾਰਿਸ਼ਾਂ ਬਹੁਤ ਜ਼ਿਆਦਾ ਹੋ ਗਈਆਂ, ਸਾਡਾ ਗਰਾਊਂਡ ਦੀ ਕੰਡੀਸ਼ਨ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ। ਸਾਡੇ ਵੀਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਇਸ ਗਰਾਊਂਡ ਲਈ ਔਰ ਅਸੀਂ ਤੁਹਾਨੂੰ ਅਪੀਲ ਵੀ ਕਰਦੇ ਹਾਂ ਕਿ ਔਰ ਰਿਕੁਐਸਟ ਵੀ ਕਰਦੇ ਹਾਂ ਕਿ ਤੁਸੀਂ ਇਹ ਟੂਰਨਾਮੈਂਟ ਨੂੰ ਵੀ ਕਵਰ ਕਰਿਓ, ਵਿੱਚ ਆਇਓ।
ਕੋਸ਼ਿਸ਼ ਕਰਾਂਗੇ।
ਮੋਸਟ welcome ਜੀ ਤੁਹਾਡਾ।
ਇਹਦੇ ਵਿੱਚ ਲਾਜ਼ਮੀ ਹੈ ਕਿ ਅੰਮ੍ਰਿਤਧਾਰੀ ਹੋਣਾ?
ਨਹੀਂ ਵੀਰ ਜੀ, ਅੰਮ੍ਰਿਤਧਾਰੀ ਲਾਜ਼ਮੀ ਨਹੀਂ ਹੈ, ਲੇਕਿਨ ਗੁਰੂ ਦਾ ਸਿੱਖ ਹੋਣਾ ਬਹੁਤ ਜ਼ਰੂਰੀ ਹੈ। ਖਾਸ ਕਰਕੇ ਜੋ ਪਤਿਤ ਸਿੱਖ ਹਨ ਸਾਡੇ, ਉਹਨਾਂ ਨੂੰ ਅਸੀਂ ਇਸ ਵਾਰ ਇਹ ਐਂਟਰੀ ਨਹੀਂ ਦੇ ਰਹੇ।
ਨਹੀਂ ਦਿਆਂਗੇ, ਤਾਂ ਕਿ ਉਹ ਅਗਲੀ ਵਾਰ ਮਿਹਨਤ ਕਰਕੇ ਆਉਣ, ਆਪਣੇ ਪਰਸਨੈਲਿਟੀ ਤੇ ਵੀ ਮਿਹਨਤ ਕਰਨ, ਆਪਣੀ ਦਿੱਖ ਤੇ ਵੀ ਮਿਹਨਤ ਕਰਨ ਤੇ ਫਿਰ ਇਸ ਵਿੱਚ ਆ ਕੇ ਤੇ ਐਂਟਰੀ ਲੈਣ।
ਜੀ, ਇਸ ਵਾਰ ਅਸੀਂ ਵੀਰ ਜੀ ਕੰਸੈਪਟ ਜਿਹੜਾ ਕਿ ਅਸੀਂ ਸਿਰਫ ਜੰਮੂ ਕਸ਼ਮੀਰ ਦੇ ਪਲੇਅਰਾਂ ਨੂੰ ਹੀ ਇਸ ਟੂਰਨਾਮੈਂਟ ਦੇ ਵਿੱਚ ਪਾਰਟੀਸਪੇਸ਼ਨ ਦੇ ਰਹੇ ਹਾਂ। ਪਹਿਲੇ ਸਾਡੇ ਕੋਲ ਬਾਹਰ ਦੀ ਟੀਮਾਂ ਵੀ ਆਉਂਦੀ ਸਨ, ਕੁਝ ਟੀਮਾਂ ਬਾਹਰ ਦੇ ਪਲੇਅਰ ਵੀ ਖਿਲਾਏ, ਲੇਕਿਨ ਇਸ ਵਾਰ ਅਸੀਂ ਦੁਬਾਰਾ ਤੋਂ ਸ਼ੁਰੂ ਕੀਤਾ ਤੇ ਸਾਡੀ ਪਹਿਲੀ ਪ੍ਰੈਫਰੈਂਸ ਜਿਹੜੀ ਆਪਣੇ ਜੰਮੂ ਕਸ਼ਮੀਰ ਦੇ ਯੂਥ ਨੂੰ ਹੀ ਹੈ ਕਿ ਉਹ ਆ ਕੇ ਇੱਥੇ ਪਾਰਟੀਸਪੇਟ ਕਰਨ ਤੇ ਇਸ ਜੋ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਉਹਨੂੰ ਸਾਡੇ ਨਾਲ ਮਿਲ ਕੇ ਸਕਸੈਸਫੁਲ।
ਫਾਈਨਲ ਇਸ ਦਾ ਆਉਣ ਵਾਲੇ ਸੰਡੇ ਨੂੰ?
ਫਾਈਨਲ ਇਸ ਦਾ 9 ਤਾਰੀਖ ਸੰਡੇ ਨੂੰ।
9 ਤਰੀਕ ਸੰਡੇ।
ਸਵੇਰੇ 10 ਵਜੇ ਤੋਂ ਸ਼ੁਰੂ ਹੋਏਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਦੇਖਿਆ ਦਰਸ਼ਕੋ ਕਿ ਕਿਵੇਂ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਇਹਨਾਂ ਨੌਜਵਾਨ ਵੀਰਾਂ ਵੱਲੋਂ ਕੀਤਾ ਗਿਆ ਹੈ। ਗੁਰੂ ਤੇਗ ਬਹਾਦਰ ਜੀ ਮਿੰਨੀ ਸਟੇਡੀਅਮ ਗੋਲ ਗੁਜਰਾਲ ਕੈਂਪ ਵਿਖੇ ਇਹ 9 ਤਰੀਕ ਨੂੰ ਯਾਨੀ ਐਤਵਾਰ ਨੂੰ ਇਸ ਦਾ ਫਾਈਨਲ ਮੈਚ ਵੀ ਹੋਵੇਗਾ। ਉਸ ਤੋਂ ਪਹਿਲੇ ਜਿਤਨੇ ਵੀ ਮੈਚ ਹੋਣਗੇ, ਬਹੁਤ ਸਾਰੀਆਂ ਟੀਮਾਂ ਜੰਮੂ ਕਸ਼ਮੀਰ ਦੀਆਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ ਔਰ ਸਭ ਤੋਂ ਵੱਡੀ ਗੱਲ, Sikh Premier League ਯਾਨੀ ਸਿਰਫ ਸਿੱਖ ਬੱਚੇ ਹੀ ਇਸ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਭਾਗ ਲੈਣਗੇ। ਔਰ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਇਹ ਇਨਫੋਰਮੇਸ਼ਨ ਜਿਹੜੀ ਹੈ ਜੰਮੂ ਦੇ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਔਰ ਇਸ ਹੀ ਜਿਹੜੀ ਲੀਹ ਇਹਨਾਂ ਨੇ ਤੋਰੀ ਹੈ, ਇਸ ਲੀਹ ਨੂੰ ਹੋਰ ਵੀ ਪਿੰਡਾਂ ਦੇ ਵਿੱਚ, ਹੋਰ ਵੀ ਇਲਾਕਿਆਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਚਲਾਇਆ ਜਾਵੇ ਤਾਂ ਕਿ ਨੌਜਵਾਨ ਜਿਹੜੇ ਨੇ ਉਹ ਪਤਿਤ ਪੁਣੇ ਜਾਂ ਹੋਰ ਕੁਰੀਤੀਆਂ ਜਿਹੜੀਆਂ ਨਸ਼ੇ ਆਦਿ ਦੀਆਂ, ਉਹਨਾਂ ਤੋਂ ਵੀ ਬਾਹਰ ਨਿਕਲ ਕੇ ਗੇਮਸ ਵੱਲ ਆਉਣ ਔਰ ਆਪਣੀ ਸਰੀਰਕ ਅਡੋਲਤਾ ਜਿਹੜੀ ਹੈ, ਸਰੀਰ ਨੂੰ ਵੀ ਸੁਡੌਲ ਬਣਾਉਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਦੀ, ਦੇਸ਼ ਦੀ, ਸਮਾਜ ਦੀ ਜਿਹੜੀ ਹੈ ਉਹ ਸੇਵਾ ਕਰਦੇ ਰਹਿਣ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।